ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ 'ਚ। ਤੇ ਅੱਜ ਆਪਣੀ ਯਾਤਰਾ ਦਾ ਹੈਗਾ ਚੌਥਾ ਦਿਨ ਤੇ ਆਪਾਂ ਅੱਜ ਚੱਲੇ ਆਂਗੇ ਗੋਬਿੰਦ ਧਾਮ ਤੋਂ ਉੱਪਰ ਹੇਮਕੁੰਟ ਸਾਹਿਬ ਦੀ ਯਾਤਰਾ ਲਈ।
ਗਿੱਲੇ ਕਰ ਲਏ, ਬਾਕੀ ਤਾਂ ਠੀਕ ਆ।
ਆਏ ਬਾਬੇ, ਵਿਊ ਬੜਾ ਤਕੜਾ ਯਾਰ। ਆ ਦੇਖੋ ਜੀ, ਸੰਗਤ ਜਾ ਰਹੀ ਹੈਗੀ ਉੱਪਰ ਹੇਮਕੁੰਟ ਸਾਹਿਬ ਦੀ ਯਾਤਰਾ ਲਈ। ਐਡਵੈਂਚਰ ਆ ਦੇਖ ਇੱਥੇ, ਬਹੁਤ ਤਕੜੀ ਚੀਜ਼ ਆ, ਸਵਾਦ ਆਉਂਦਾ ਬਾਬੇ। ਮਾਈਨਸ ਚ ਹੋਣ ਲੱਗ ਗਿਆ ਟੈਂਪਰੇਚਰ ਵੀ। ਓ ਮਾਈ ਗੌਡ, ਡਿੱਗ ਵੀ ਨਾ ਜਾਈਏ ਕਿਤੇ। ਨੈਟਵਰਕ ਦੀ ਬੜੀ ਪ੍ਰੋਬਲਮ ਆਉਂਦੀ ਹੈ ਇੱਧਰ, ਨਹੀਂ ਤਾਂ ਇੰਸਟਾਗ੍ਰਾਮ ਭਰ ਦਈਏ ਚਲਾ ਚਲਾ ਕੇ, ਹਨਾ ਓਏ, ਰੀਲਾਂ ਪਾ ਪਾ ਕੇ, ਰੀਲਾਂ ਪਾ ਪਾ ਇੰਸਟਾਗ੍ਰਾਮ ਭਰ ਦਈਏ, ਨਹੀਂ ਤਾਂ ਮੈਂ ਕਿਹਾ ਨੈਟਵਰਕ ਦੀ ਬੜੀ ਪ੍ਰੋਬਲਮ ਆਉਂਦੀ ਆ। ਉਹ ਦੇਖੋ ਬਈ ਝਰਨਾ ਆ, ਬਰਫ਼ ਆ ਸਾਰੀ ਇਹ ਜੰਮੀ ਹੋਈ ਆ ਪਹਿਲਾਂ ਸਿਆਲ ਵੇਲੇ ਦੀ, ਤੇ ਹੁਣ ਇਹ ਖੁਰ ਖੁਰ ਕੇ ਇੱਥੋਂ ਇਹ ਵੀ ਪਾਣੀ ਦੇ ਰੂਪ ਚ ਜਾ ਰਹੀ ਹੈ ਤੇ ਉੱਪਰੋਂ ਵੀ ਜਿਹੜਾ ਝਰਨਾ ਹੈ ਉੱਪਰੋਂ ਬਰਫ਼ ਖੁਰ ਕੇ ਆ ਰਹੀ ਹੈਗੀ। ਦੇਖੋ ਬਈ ਜਾਣ ਦਾ ਰਸਤਾ, ਇਸ ਤਰ੍ਹਾਂ ਦੇ ਰਸਤੇ ਹੈਗੇ ਇੱਧਰ ਹੈਗਾ, ਪਰ ਇਹ ਸ਼ਾਰਟਕਟ ਹੈਗਾ। ਜਿਹੜੇ ਰਸਤੇ ਰਾਹੀਂ ਆਪਾਂ ਚੜ੍ਹੀ ਜਾਂਦੇ ਆ ਸ਼ਾਰਟਕਟ ਆ, ਤੇ ਤੁਹਾਨੂੰ ਰਸਤਾ ਦਿਖਾਉਣੇ ਆ ਕਿਹੋ ਜਿਹਾ ਗਾ। ਆਪਣੇ ਬੈਗ ਵੀ ਪਾਇਆ ਹੋਇਆ ਹੈਗਾ। ਆਹ ਦੇਖੋ, ਇਹੋ ਜਿਹਾ ਰਸਤਾ ਹੈਗਾ। ਵੈਸੇ ਰਸਤਾ ਹੈਗਾ ਇੱਧਰ ਦੀ ਐ ਜਾਣ ਦੀ, ਸਾਫ਼ ਪੱਧਰਾ ਰਸਤਾ। ਆਪਾਂ ਸ਼ਾਰਟਕਟ ਜਾ ਰਹੇ ਆ ਇੱਧਰ ਦੀ। ਆਪਾਂ ਸ਼ਾਰਟਕਟ ਲੈਨੇ ਆ, ਸ਼ਾਇਦ ਹੀ ਕੋਈ ਲੈਂਦਾ ਹੋਵੇ ਉਹ। ਆਪਾਂ ਜਾਵਾਂਗੇ ਆਹ ਸ਼ਾਰਟਕਟ। ਦੇਖੋ ਤੁਸੀਂ, ਇੱਧਰ ਜਮਾਂ ਰਸਤਾ ਡਿੱਗਣ ਵਾਲਾ ਹੈਗਾ, ਜੇ ਬੰਦਾ ਥੋੜਾ ਹੀ ਪੈਰ ਫਿਸਲਦਾ ਉਹਦੀ ਡਿੱਗ ਪਊ। ਵੈਸੇ ਰਸਤਾ ਆਹ ਹੈਗਾ ਜਾਣ ਦਾ, ਮੈਂ ਨਹੀਂ ਕਹਿੰਦਾ ਵੀ ਰਿਸਕ ਲਓ, ਵੈਸੇ ਆਪਾਂ ਜਾ ਰਹੇ ਹਾਂ, ਤੁਹਾਨੂੰ ਦਿਖਾ ਰਹੇ ਹਾਂਗੇ। ਲਓ ਜੀ, ਆਪਾਂ ਸਨੋ ਕੋਲੇ ਪਹੁੰਚ ਚੁੱਕੇ ਹਾਂਗੇ। ਆਹ ਦੇਖੋ ਤੁਸੀਂ, ਆਹ ਦੇਖੋ ਜੀ, ਇਸ ਵਾਰੀ ਰਸਤੇ 'ਚ ਬਰਫ਼ ਜ਼ਿਆਦਾ ਪਈ ਹੋਈ ਆ ਤੇ ਐ ਬਰਫ਼ ਦੀਆਂ ਪੌੜੀਆਂ ਬਣਾਈਆਂ ਹੋਈਆਂ ਕੱਟ ਕੱਟ ਕੇ। ਇੱਥੋਂ ਨੀਚੇ ਦਾ ਸਿੱਧਾ ਐਡਵੈਂਚਰ ਹੀ ਹੋ ਜੂਗਾ, ਡਿੱਗ ਪਿਆ ਬੰਦਾ, ਕੁਛ ਨਹੀਂ ਬਚਣਾ।
ਉੱਪਰ ਆ ਕੇ ਨਾ ਇੱਥੋਂ ਦੋ ਰਸਤੇ ਜਾਂਦੇ ਹੈਗੇ ਜਮਾ ਉੱਪਰ ਜਾਣ ਨੂੰ। ਇੱਕ ਤਾਂ ਜਾਂਦਾ ਗਾ ਇਹ ਪੌੜੀਆਂ ਰਾਹੀਂ ਤੇ ਇੱਕ ਜਾਂਦਾ ਗਾ ਪੱਧਰਾ ਰਸਤਾ। ਘੋੜਿਆਂ ਵਾਲੇ ਵੈਸੇ ਉਧਰ ਪੱਧਰੇ ਰਸਤੇ ਰਾਹੀਂ ਜਾਂਦੇ ਹੈਗੇ ਤੇ ਬਹੁਤ ਸਾਰੀ ਸੰਗਤ ਇੱਧਰ ਦੀ ਪੌੜੀਆਂ ਵਾਲੇ ਰਸਤੇ ਜਾਂਦੀ ਆ। ਸਾਡੇ ਹਿਸਾਬ ਨਾਲ ਪੌੜੀਆਂ ਵਾਲਾ ਰਸਤਾ ਸਹੀ ਆ। ਅਸੀਂ ਇੱਕ ਵਾਰ ਗਿਣਤੀ ਵੀ ਮਾਰੀ ਸੀ, 828 ਪੌੜੀਆਂ ਸੀਗੀਆਂ ਸ਼ਾਇਦ ਤੱਕ। ਤੇ ਉਧਰ ਦੀ ਰਸਤਾ ਕਾਫੀ ਦੂਰ ਪੈ ਜਾਂਦਾ ਗਾ, ਉਧਰ ਮੋੜਾਂ ਘੋੜਾਂ ਰਾਹੀਂ ਆਉਣਾ ਪੈਂਦਾ, ਇੱਧਰ ਸਿੱਧਾ ਸ਼ਾਰਟਕਟ ਰਸਤਾ ਗਾ।
ਆ ਜਾ, ਉੱਤੇ ਬੈਠਾ ਤੇ ਵਿੱਚੋਂ ਆ ਜਾ, ਆ ਜਾ।
ਆ ਬੱਚੇ ਦੇਖੋ ਯਾਰ, ਸਾਥੋਂ ਨਾ ਮੂਹਰੇ ਚੱਲ ਰਹੇ ਹੈਗੇ, ਸਾਡੇ ਨਾਲ ਹੀ ਆਏ ਸੀ ਥੱਲੋਂ। ਇੱਕ ਹੋਰ ਅੱਗੇ, ਉਹ ਖੜਾ ਅੱਗੇ। ਸਾਡੀ ਭਿਆਂ ਹੋਈ ਪਈ ਹੈਗੀ, ਇਹ ਤਕੜੇ ਹੈਗੇ ਸਾਡੇ ਨਾਲੋਂ। ਦੇਖੋ ਬਾਈ, ਕਿੰਨਾ ਕਿੰਨਾ ਵਜਨ ਚੱਕਦੇ ਆ ਯਾਰ, ਆਪਣੇ ਤੋਂ ਕੱਲਿਆਂ ਤੋਂ ਨਹੀਂ ਤੁਰਿਆ ਜਾਂਦਾ ਹੈਗਾ, ਹਨਾ। क्या खाते हो आप? रोटी। कोई चिकन वगैरह भी खाते हो? हैं? ਠੀਕ ਹੈ। ਦੇਖੋ ਯਾਰ, ਇਹ ਕਹਿੰਦੇ ਕੁਆਂਟਲ ਤੱਕ ਵਜਨ ਚੱਕ ਕੇ ਲੈ ਜਾਂਦੇ ਅਸੀਂ ਉੱਪਰ, ਤੇ ਆਪਣੇ ਤੋਂ ਆ ਨਿੱਕੇ ਨਿੱਕੇ ਬੈਗ ਚੱਕ ਕੇ ਤੁਰਿਆ ਨਹੀਂ ਜਾਂਦਾ ਹੈਗਾ। आप कहाँ के रहने वाले हो? हैं? मुखू। ये कहाँ पड़ता है?
ਖੁੜਾਲੀ।
खुड़ाली। ये खुड़ाली कहाँ पड़ता है?
ਮੁਖੂ, ਨੇਪਾਲ।
अच्छा, नेपाल। नेपाल के बंदे वजन ज़्यादा उठाते हैं ना? सभी बंदे ज़्यादा उठाते हैं। पंजाबी बंदे से इतना वजन नहीं उठाया जाता। ਆ ਦੇਖੋ, ਕੋਈ ਬੱਚਾ ਸੁੱਤਾ ਪਿਆ ਹੈਗਾ।
ਸੁਖ ਹੋਵੈ ਜਹਾਂ ਜਹਾਂ ਖਾਲਸਾ ਜੀ।
ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਓ,
ਪ੍ਰਗਟ ਗੁਰਾਂ ਕੀ ਦੇਹ।
ਜੋ ਪ੍ਰਭ ਕੋ ਮਿਲ ਬੋਚ ਹੈ ਖੋਜ।
ਲਓ ਜੀ, ਆਪਾਂ ਪਹੁੰਚ ਚੁੱਕੇ ਆਂਗੇ ਹੇਮਕੁੰਟ ਸਾਹਿਬ ਦਰਬਾਰ ਸਾਹਿਬ ਵਿਖੇ।
ਦਰਸ਼ਨ ਕਰਨਾ।
ਉਹ ਸਾਹਮਣੇ ਜਿਹੜੀਆਂ ਤੁਸੀਂ ਪਹਾੜੀਆਂ ਦੇਖ ਰਹੇ ਹੋ, ਉਹਦੇ ਪਰਲੇ ਪਾਸੇ ਚਾਈਨਾ ਗਾ, ਉੱਪਰ ਆਪਣੇ ਨਿਸ਼ਾਨ ਸਾਹਿਬ ਲੱਗੇ ਹੋਏ ਹੈਗੇ। ਆ ਦੇਖੋ ਜੀ, ਸਰੋਵਰ ਵੀ ਜੰਮਿਆ ਪਿਆ ਗਾ। ਇਸ ਵਾਰੀ ਤਾਂ ਬਰਫ਼ ਬਹੁਤ ਆ ਗਈ ਇੱਥੇ।
ਪਾਣੀ ਉਬਲੀ ਜਾਂਦਾ, ਪਾਣੀ ਉਬਲਦਾ ਪਿਆ।
ਹਰ ਹਰ ਸਿਮਰ ਪ੍ਰਾਣ ਆਧਾਰ। ਅਨਿਕ ਉਪਾਵਨ ਛੂਟਨਹਾਰੇ, ਸਿਮਰਤ ਸਾਸ ਵੇਦ ਵਿਚਾਰੇ। ਹਰ ਕੀ ਭਗਤ ਕਰੋ ਮਨ ਲਾਈ, ਮਨ ਬੰਛਤ ਨਾਨਕ ਫਲ ਪਾਈ। ਸੰਗ ਨ ਚਾਲਸ ਤੇਰਾ ਧਨਾ ਤੂੰ ਕਲ।
ਆ ਬਰਫ਼ ਤੇ ਯਾਰ ਇੰਨੇ ਤਿਲਕ ਤਿਲਕ ਕੇ ਬੰਦੇ ਡਿੱਗ ਰਹੇ ਆ ਨਾ, ਅੱਧੇ ਤਾਂ ਧਿਆਨ ਨਾਲ ਨਹੀਂ ਤੁਰਦੇ ਹੈਗੇ ਆ, ਨਾ ਸੋਟੀ ਨੂੰ ਗੜੋ ਕੇ ਚੱਲਦੇ ਹੈਗੇ, ਪੈਰ ਪੈਰ ਤਿਲਕੀ ਜਾਂਦੇ ਹੈਗੇ। ਇੱਥੇ ਜਗ੍ਹਾ ਘੱਟ ਹੈਗੀ ਤੁਰਨ ਨੂੰ। ਤੇ ਬਾਕੀ ਪਾਣੀ ਛੱਡ ਰੱਖਿਆ ਹੈਗਾ ਬਰਫ਼ ਨੇ, ਪਾਣੀ ਖੁਰ ਰਹੀ ਹੈਗੀ ਬਰਫ਼। ਤੇ ਬਹੁਤ ਡਿੱਗ ਪਏ ਯਾਰ, ਤਾਂ ਇੱਕ ਕੁੜੀ ਡਿੱਗ ਪਈ, ਉਹਦੇ ਸੱਟ ਵੱਜੀ ਵਿਚਾਰੀ ਦੇ, ਦੋ ਤਿੰਨ ਮੁੰਡੇ ਡਿੱਗ ਪਏ ਯਾਰ।
ਜੇ ਕੋਈ ਵੀ ਹੇਮਕੁੰਟ ਸਾਹਿਬ ਦੀ ਯਾਤਰਾ ਲਈ ਆ ਰਿਹਾ ਨਾ, ਇੱਕ ਤਾਂ ਉਹ ਪ੍ਰਬੰਧ ਕਰਕੇ ਆਵੇ ਆਪਦਾ, ਪੈਰਾਂ 'ਚ ਜਿਹੜੇ ਸ਼ੂਜ਼ ਹੋਣਗੇ ਉਹ ਪੂਰੇ ਵਧੀਆ ਪਾ ਕੇ ਆਵੇ, ਗ੍ਰਿਪ ਵਾਲੇ, ਤਾਂ ਕਰਕੇ ਫਿਰ ਉਹ ਨਹੀਂ ਫਿਸਲਦਾ ਹੈਗਾ ਇੰਨਾ। ਆਹ ਦੇਖੋ ਬਈ, ਬਾਰਿਸ਼ ਸਟਾਰਟ ਹੋ ਗਈ ਇੱਥੇ। ਤੇ ਆਪਾਂ ਤੁਹਾਨੂੰ ਦੱਸਿਆਗਾ ਵੀ ਜਦੋਂ ਵੀ ਇੱਧਰ ਆਉਣਾਗਾ ਹੇਮਕੁੰਟ ਸਾਹਿਬ ਦੀ ਯਾਤਰਾ ਲਈ, ਤਾਂ ਆਪਦੇ ਪਾਂਚੂ ਵਗੈਰਾ ਨਾਲ ਲੈ ਕੇ ਆਉਣੇ ਹੈਗੇ। ਤੇ ਇੱਥੇ ਤਾਂ ਬਾਰਿਸ਼ ਦਾ ਬਈ ਪਤਾ ਨਹੀਂ ਕਦੋਂ ਸਟਾਰਟ ਹੋ ਜੇ। ਇਹ ਦੋ ਰਸਤੇ ਆ, ਉੱਪਰਲਾ ਰਸਤਾ ਗਾ ਬ੍ਰਿਜ ਰਾਹੀਂ ਜਿਹੜਾ ਨਵਾਂ ਬਣਿਆਗਾ। ਇਹ ਰਸਤੇ ਬੰਦਾ ਤਾਂ ਆਵੇ ਜੇ ਕਿਸੇ ਨੇ ਕੈਂਪ 'ਚ ਜਾਣਾ ਹੁੰਦਾ, ਉੱਥੇ ਲੰਗਰ ਵੀ ਚੱਲਦੇ ਆ, ਮਸਾਜ ਵਗੈਰਾ ਵੀ ਕਰਦੇ ਆ ਫ੍ਰੀ। ਦੇਖੋ ਸੰਗਤ ਜੀ, ਇੱਥੇ ਫ੍ਰੀ ਮਸਾਜ ਦੀ ਸੇਵਾ ਕੀਤੀ ਜਾਂਦੀ ਹੈਗੀ। ਜਿਹੜਾ ਉੱਪਰ ਦੀ ਤੁਹਾਨੂੰ ਰਸਤਾ ਦੱਸਿਆ ਸੀ, ਬ੍ਰਿਜ ਰਾਹੀਂ ਰਸਤਾ ਆਉਂਦਾਗਾ, ਉਧਰ ਦੀ ਸੇਵਾ ਕੀਤੀ ਜਾਂਦੀ ਹੈ ਇੱਧਰ ਫ੍ਰੀ ਮਸਾਜ ਦੀ। ਜਦੋਂ ਆਪਾਂ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਨੂੰ ਜਾਂਦੇ ਆ ਨਾ, ਇਹ ਉਦੋਂ ਰਸਤੇ 'ਚ ਜਿਹੜਾ ਨਵਾਂ ਰਸਤਾ ਬਣਿਆ ਉੱਥੇ ਆਉਂਦਾਗਾ ਇਹ ਸੇਵਾ ਦਾ ਸੈਂਟਰ। ਆਹ ਦੇਖੋ ਬਈ, ਅਸੀਂ ਆਹ ਰਸਤੇ ਆ ਗਏ ਸੀਗੇ, ਪੁਰਾਣੇ ਰਸਤੇ ਬਣੇ ਹੋਏ ਹੈਗੇ। ਸਾਨੂੰ ਐ ਸੀ ਵੀ ਕੀ ਆ, ਟੱਪ ਜੇ ਕਿਤੋਂ ਦੀ, ਮਾੜਾ ਮੋਟਾ ਭੀੜਾ ਰਸਤਾ ਹੋਊ, ਚਲੋ ਐ ਪੱਥਰ ਢਲੇ ਹੋਣਗੇ, ਟੱਪ ਜਾਂਗੇ। ਪਰ ਇਹ ਪੁਰਾਣੇ ਰਸਤੇ ਆ, ਹੁਣ ਇਹਨਾਂ ਨੇ ਉਹ ਉੱਪਰ ਦੀ ਸੜਕ ਕੱਢਤੀ ਆ ਨਵੀਂ, ਉਧਰ ਦੀ ਆਉਂਦੀ ਹੈਗੀ ਉਹ। ਤੇ ਆਹ ਪੁਰਾਣਾ ਰਸਤਾ ਦੇਖੋ ਤੁਸੀਂ, ਇੱਥੋਂ ਪਹਾੜੀ ਢਲ ਗਈ ਸਾਰੀ, ਇਹ ਸੜਕ ਆ ਜਿਹੜੀ ਸਾਰੀ ਟੁੱਟ ਗਈ ਐ। ਆਹ ਦੇਖੋ ਤੁਸੀਂ, ਇਸ ਤਰ੍ਹਾਂ ਹੋ ਗਿਆ ਇਹ, ਪਾੜ ਪੈ ਗਿਆ ਇੱਥੇ ਸੜਕ 'ਚ। ਆਹ ਦੇਖੋ, ਇਹ ਬੰਦ ਆ ਰਸਤਾ, ਉਹ ਥੋੜੀ ਜਿਹੀ ਬਸ ਇੰਨੀ ਕੁ ਢਲ ਗਈ ਪਹਾੜੀ ਇੱਥੋਂ ਲੈ ਕੇ ਗਾਹਾਂ ਤਾਂ ਫਿਰ ਸਟਾਰਟ ਹੈਗੀ ਸੜਕ, ਤਾਂ ਕਰਕੇ ਇਹਨਾਂ ਨੇ ਨਵੀਂ ਸੜਕ ਬਣਾਤੀ ਉੱਪਰ ਦੀ। ਤੇ ਹੁਣ ਸਾਨੂੰ ਇੱਥੋਂ ਫਿਰ ਵਾਪਸ ਜਾਣਾ ਪਊਗਾ।